ਬਾਗ ਵਿੱਚ ਗਿਆਂ ਦਿਲ ਬਾਗ ਨਹੀਂ ਹੁੰਦਾ, ਓ ਭਾਵੇਂ ਹੋਵਨ ਫੁੱਲ ਹਜ਼ਾਰਾਂ, ਹੋ ਵਤਨ ਜਿਹਾ ਪਰਦੇਸ ਨਹੀਂ ਹੁੰਦਾ, ਵਤਨ ਹੁੰਦੀਆਂ ਈ ਮੌਜ ਬਹਾਰਾਂ।
ਬਜ਼ੁਰਗਾਂ ਦੇ ਕੋਲੋਂ ਤੁਸੀਂ ਕਿੱਡਾ ਸੋਹਣਾ ਕਲਾਮ ਸੁਣਿਆ। ਪਹਿਲੇ ਨੰਬਰ ਤੇ ਸਾਡੇ ਕੋਲ ਗੁਰਬਾਣੀ ਹੈ, ਅਸੀਂ ਗੁਰਬਾਣੀ ਤੋਂ ਵੀ ਸੇਧ ਨਹੀਂ ਲਈ। ਦੂਸਰੇ ਨੰਬਰ ਤੇ ਇਹੋ ਜਿਹੇ ਕਲਾਮ ਨੇ ਸਾਡੇ ਕੋਲ, ਸੁਣਾਉਣ ਵਾਲੇ ਬਜ਼ੁਰਗ ਨੇ ਕਿੱਡੀ ਸੋਹਣੀ ਆਵਾਜ਼ ਦੇ ਵਿੱਚ, ਲੈਅ ਵਿੱਚ ਸੁਣਾਈ ਕਿ ਬਾਗ 'ਚ ਗਿਆਂ ਦਿਲ ਬਾਗ ਨਹੀਂ ਹੁੰਦਾ। ਚਾਹੇ ਹਜ਼ਾਰਾਂ ਫੁੱਲ ਖਿੜੇ ਹੋਣ, ਜੇ ਅੰਦਰੋਂ ਖੁਸ਼ੀ ਨਹੀਂ ਨਾ, ਤੇ ਬਾਹਰੋਂ ਫੁੱਲ ਖਿੜੇ ਵੇਖ ਕੇ ਬੰਦਾ ਖੁਸ਼ ਨਹੀਂ ਹੋ ਸਕਦਾ। ਤੇ ਦੂਸਰੀ ਗੱਲ ਤੇ ਅਰਸ਼ਾਂ ਜਿੱਡੀ ਹੈ, ਉਹਦੇ ਵਿੱਚ ਕੀ ਆਖਿਆ? ਆਖਦੇ ਵਤਨ ਜਿਹਾ ਪ੍ਰਦੇਸ ਨਹੀਂ ਹੁੰਦਾ। ਬੇਸ਼ੱਕ ਸਾਰਾ ਪੰਜਾਬ ਆਪਣਾ ਬਾਹਰ ਨੂੰ ਮੂੰਹ ਕੀਤਾ, ਸਾਰਿਆਂ ਦੀ ਇੱਛਾ ਕਿ ਬਾਹਰ ਚਲੇ ਜਾਈਏ, ਇੱਥੇ ਵੇਚ ਜਾਈਏ, ਜੋ ਮਰਜ਼ੀ ਹੋ ਜਾਵੇ, ਉਹ ਕੋਈ ਚਿੰਤਾ ਨਹੀਂ। ਪਰ ਉਹ ਕੀ ਕਹਿੰਦੇ ਆ ਵੀ ਵਤਨ ਜਿਹਾ ਪ੍ਰਦੇਸ ਨਹੀਂ ਹੁੰਦਾ। ਇਹ ਜਿਹੜਾ ਵਤਨ ਹੈ ਨਾ ਆਪਣਾ, ਜਿਹੜੀ ਆਪਣੀ ਧਰਤੀ, ਆਪਣੀ ਮਿੱਟੀ ਹੈ, ਉਹਦੇ ਵਰਗਾ ਕੋਈ ਜਿਹੜਾ ਉਹ ਪ੍ਰਦੇਸ ਦੇ ਵਿੱਚ ਸੁੱਖ ਨਹੀਂ ਗਾ ਹੈਗਾ।
ਬਾਗ ਵਿੱਚ ਗਿਆਂ ਦਿਲ ਬਾਗ ਨਹੀਂ ਹੁੰਦਾ, ਓ ਭਾਵੇਂ ਹੋਵਨ ਫੁੱਲ ਹਜ਼ਾਰਾਂ, ਹੋ ਵਤਨ ਜਿਹਾ ਪਰਦੇਸ ਨਹੀਂ ਹੁੰਦਾ, ਵਤਨ ਹੁੰਦੀਆਂ ਈ ਮੌਜ ਬਹਾਰਾਂ।
ਵਾਹ ਵਾਹ, ਵਾਹ ਵਾਹ, ਕਿਆ ਬਾਤ!
ਤੇ ਵਿੱਚ ਪਰਦੇਸ ਦੇ ਲਾਵਣੀ ਯਾਰੀ, ਹੁੰਦੀਆਂ ਕੰਮ ਅਕਲੀ ਦੀਆਂ ਮਾਰਾਂ। ਓ ਗੁਲਾਮ ਫਰੀਦਾ ਮੈਂ ਵਿੱਚ ਜੰਗਲਾਂ ਦੇ ਇੱਕੋ ਯਾਰ ਦਾ ਨਾਮ ਪੁਕਾਰਾਂ।